ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਪੈਂਟ palazzo ਕਟਿੰਗ ਲੈ ਕੇ ਆਏ ਆ ਜੀ। ਮੂਹਰੀ ਤੇ ਕਢਾਈ ਹੈ ਜੀ, ਠੀਕ ਹੈ। ਫਰੰਟ ਪੱਲੇ ਤੇ ਆਉਣੀ ਹੈ ਜੀ palazzo ਦੇ। ਉਹ ਕਿਵੇਂ ਸੈੱਟ ਕਰਨਾ ਕੱਪੜਾ ਆਪਣਾ, ਕਿਵੇਂ ਆਪਾਂ ਕਟਿੰਗ ਕਰਨੀ ਹੈ, ਤੁਹਾਨੂੰ ਦੱਸਾਂਗੇ ਸਾਰਾ ਕੁਝ। ਸਭ ਤੋਂ ਪਹਿਲਾਂ ਆਪਾਂ ਲੰਬਾਈ ਦੇਖ ਲੈਂਦੇ ਹਾਂ। ਲੰਬਾਈ palazzo ਦੀ ਹੈਗੀ ਅਠੱਤੀ ਇੰਚ ਤਿਆਰ ਸੀਗੀ, ਠੀਕ ਹੈ। ਉਹਦੇ ਅਕੋਰਡਿੰਗ ਹੀ ਆਪਾਂ ਸਾਰੀ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਜਿਹੜੀ palazzo ਬਣਾਉਣਾ ਹੈ ਅਠੱਤੀ ਇੰਚ ਲੰਬਾਈ ਦਾ, ਇਹ ਅਠੱਤੀ ਇੰਚ ਪਰ ਚਾਰ ਇੰਚ ਪਰ ਵਿੱਚ ਐਡ ਕਰਨਾ ਹੈ ਜੀ ਆਪਾਂ ਨੇ, ਠੀਕ ਹੈ। ਉਹ ਕਿਹੜਾ ਹੈ ਜੀ? ਦੋ ਇੰਚ ਆਪਣਾ ਮੂਹਰੀ ਦਾ ਉਹ ਕੱਪੜਾ, ਦੋ ਇੰਚ ਆਪਣਾ ਜਿਹੜਾ ਲਾਸਟਿਕ ਪਾਉਣੀ ਹੈ ਉੱਪਰ ਬੈਲਟ ਲਾਉਣੀ ਹੈ, ਠੀਕ ਹੈ, ਉਹਦਾ ਹੋ ਗਿਆ ਜੀ। ਚਾਰ ਇੰਚ ਐਡ ਕਰਕੇ ਬਿਆਲੀ ਇੰਚ ਲੰਬਾਈ ਬਣਦੀ ਹੈ ਜੀ। ਬਿਆਲੀ ਨੂੰ ਆਪਾਂ ਇਹ ਚਾਰ ਭਾਗਾਂ 'ਚ ਵੰਡ ਦੇਣਾ ਹੈ ਜੀ, ਠੀਕ ਹੈ। ਸਾਢੇ ਦਸ ਇੰਚ ਕੱਪੜਾ ਆਉਂਦਾ ਹੈ ਜੀ, ਠੀਕ ਹੈ। ਸਾਢੇ ਦਸ ਦੀ ਜੇ ਅਕੋਰਡਿੰਗ ਆਪਾਂ ਨਿਸ਼ਾਨ ਲਾਵਾਂਗੇ। ਹੁਣ ਜਿਹੜਾ ਆਪਾਂ ਸਭ ਤੋਂ ਪਹਿਲਾਂ ਜਿਹੜੀ ਕਢਾਈ ਹੈ ਸੈਂਟਰ ਕਿਵੇਂ ਕਰਨਾ ਜੀ, ਉਹ ਤੁਹਾਨੂੰ ਦੱਸਦੇ ਆ ਜੀ। ਕਢਾਈ ਆਪਾਂ ਸੈੱਟ ਕਰਕੇ ਰੱਖ ਲਈ ਹੈ ਜੀ। ਕਢਾਈ ਦਾ ਆਪਾਂ ਸੈਂਟਰ ਕਰਕੇ ਇੱਕ ਨਿਸ਼ਾਨ ਲਾ ਲੈਣਾ ਜੀ ਆਪਾਂ ਨੇ, ਠੀਕ ਹੈ। ਇਹ ਦਸ ਇੰਚ ਸੈਂਟਰ ਹੈ ਜੀ ਦਾ, ਪੰਜ ਇੰਚ ਪਰ ਆਪਾਂ ਨਿਸ਼ਾਨ ਲਾਵਾਂਗੇ। ਇਹ ਇੱਥੇ ਆਪਾਂ ਕੱਪੜਾ ਨਾਪ ਲੈਣਾ, ਸਾਢੇ ਸੱਤ ਇੰਚ ਹੈ। ਸਾਢੇ ਸੱਤ ਇੰਚ ਦੇ ਅਕੋਰਡਿੰਗ ਆਪਾਂ ਇੱਥੇ ਨਿਸ਼ਾਨ ਲਾ ਲਾਂਗੇ। ਇਹ ਤਾਂ ਲਾਏ ਆ ਜੀ ਕਢਾਈ ਸੈਂਟਰ ਕਰਨ ਵਾਸਤੇ ਵੀ ਕਢਾਈ ਦੋਨੇ ਪਾਸੇ ਬਰਾਬਰ ਆ ਜਾਵੇ। ਜਿਹੜਾ ਕੱਪੜਾ ਫਾਲਤੂ ਹੋਊਗਾ ਉਹ ਆਪਾਂ ਨੇ ਕਟਿੰਗ ਕਰ ਦੇਣਾ ਜੀ, ਠੀਕ ਹੈ। ਇੱਕ ਸਿੱਧੀ ਲਾਈਨ ਲਾ ਲੈਣੀ ਹੈ ਜੀ ਆਪਣੀ ਕਢਾਈ ਸੈਂਟਰ ਚੋਂ, ਠੀਕ ਹੈ। ਇਸੀ ਲਾਈਨ ਦਾ ਆਪਾਂ ਨੇ ਹਾਫ ਹਾਫ ਕਰਕੇ ਇਹਦੀ ਲੰਬਾਈ ਲੈ ਲੈਣੀ ਹੈ ਜੀ। ਇਹ ਸਿਰਫ ਕਢਾਈ ਵਾਸਤੇ ਕਰਨ ਲੱਗੀ ਹਾਂ ਜੀ ਮੈਂ, ਵੀ ਕਢਾਈ ਆਪਣੀ ਸੈਂਟਰ ਵਿੱਚ ਆ ਜਾਵੇ, ਠੀਕ ਹੈ। ਹੁਣ ਆਪਾਂ ਜਿੱਥੇ ਆਪਣੀ ਕਢਾਈ ਆਉਂਦੀ ਹੈ ਜੀ, ਇੱਥੋਂ ਆਪਾਂ ਨੇ ਇਹ ਦੋ ਇੰਚ ਆਪਣਾ ਹੇਠਾਂ ਮੂਹਰੀ ਵਾਸਤੇ ਹੋਏ ਕੱਪੜਾ, ਇੱਥੋਂ ਆਪਾਂ ਨੇ ਚੱਕ ਕੇ ਜਿੱਥੇ ਕਢਾਈ ਆਉਂਦੀ ਹੈ ਜੀ ਪੂਰਾ ਪੂਰਾ ਨਾਪ ਲੈਣਾ ਜੀ ਆਪਾਂ ਨੇ। ਅਠੱਤੀ ਇੰਚ ਆਪਣੀ ਲੰਬਾਈ ਹੈ ਜੀ, ਠੀਕ ਹੈ। ਮੂਹਰੀ ਕਰਨੀ ਲੋੜ ਨਹੀਂ, ਅੱਧਾ ਇੰਚ ਆਪਾਂ ਇਹਦੇ ਵੱਧ ਰੱਖਣਾ ਜੀ, ਸਾਢੇ ਅਠੱਤੀ ਇੰਚ ਰੱਖਾਂਗੇ, ਕਿਉਂਕਿ ਜਿਹੜੀ ਆਪਣੀ ਬੈਲਟ ਪਾਉਣੀ ਹੈ ਜੀ ਉੱਪਰ ਲਾਸਟਿਕ ਵਾਸਤੇ ਕੱਪੜਾ ਪਾਉਣਾ ਵਿੱਚ ਐਡ ਕਰਨ ਵਾਸਤੇ ਅੱਧਾ ਇੰਚ ਵੱਧ ਰੱਖਣਾਗੇ ਆਪਾਂ, ਠੀਕ ਹੈ। ਸਾਢੇ ਅਠੱਤੀ ਇੰਚ ਰੱਖਿਆ ਹੈ ਜੀ। ਜਿਹੜੀ ਆਪਾਂ ਲਾਸਟਿਕ ਪਾਉਣੀ ਤੇ ਮੂਹਰੇ ਬੈਲਟ ਵਾਲੀ ਆਪਾਂ ਅੱਡ ਕੱਪੜੇ ਹੀ ਪਾਵਾਂਗੇ। ਇਸ ਤੇ ਲੰਬਾਈ ਅਸੀਂ ਪੂਰੀ ਪੂਰੀ ਰੱਖੀ ਹੈ ਜੀ। ਤੇ ਇੱਕ ਆਪਾਂ ਸਿੱਧਾ ਨਿਸ਼ਾਨ ਲਾ ਲਾਂਗੇ, ਠੀਕ ਹੈ। ਹੁਣ ਜਦੋਂ ਆਪਾਂ ਜਿਹੜੀ ਬਿਆਲੀ ਇੰਚ ਦਿੱਤੀ ਹੈ ਜੀ ਆਪਣੀ ਲੰਬਾਈ, ਅਠੱਤੀ ਇੰਚ ਤਿਆਰ ਸੀ, ਚਾਰ ਇੰਚ ਐਡ ਕਰਕੇ ਆਪਾਂ ਬਿਆਲੀ ਇੰਚ ਕਟਿੰਗ ਕਰੀ ਹੈ ਜੀ। ਬਿਆਲੀ ਤੋਂ ਉੱਪਰ ਨੇ ਕੀ ਕਰਨਾ ਹੈ, ਸਾਢੇ ਦਸ ਬਣਦਾ ਹੈ ਜੀ, ਠੀਕ ਹੈ। ਸਾਢੇ ਦਸ ਇੰਚ ਆਪਾਂ ਨੇ ਇੱਥੇ ਆਪਾਂ ਨੇ ਵੀ ਉਹਦਾ ਹਾਫ ਕਰਕੇ ਲਵਾਂਗੇ ਸਾਢੇ ਦਸ ਇੰਚ ਦਾ, ਵੀ ਕਿਵੇਂ ਲੈਣਾ ਹੈ। ਇਹ ਕਢਾਈ ਸੈਂਟਰ 'ਚ ਹੋਣ ਕਰਕੇ ਜਿਹੜਾ ਕੱਪੜਾ ਫਾਲਤੂ ਸੀ ਅਸੀਂ ਨਿਸ਼ਾਨ ਲਾ ਲਿਆ ਜੀ, ਉਹ ਬਾਹਰ ਕੱਢਤਾ ਜੀ। ਇਹ ਨਾਪਣਾ ਨਹੀਂ ਹੈਗਾ, ਠੀਕ ਹੈ। ਇਹ ਕੱਪੜਾ ਫਾਲਤੂ ਹੈ ਜੀ, ਦੋ ਦੋ ਇੰਚ ਦਾ ਨਿਸ਼ਾਨ ਲਾਇਆ ਜੀ। ਇਹ ਕਢਾਈ ਦੇ ਅਕੋਰਡਿੰਗ ਹੀ ਲਾ ਰਹੇ ਹਾਂ ਅਸੀਂ ਨਿਸ਼ਾਨ, ਠੀਕ ਹੈ। ਜਿਹੜਾ ਬਿਆਲੀ ਆਪਣਾ ਆਪ ਆਇਆ ਸਾਢੇ ਦਸ ਇੰਚ ਪਰ ਨਿਸ਼ਾਨ ਲਾਵਾਂਗੇ, ਠੀਕ ਹੈ। ਆਪਾਂ ਇੱਕ ਇੰਚ ਵਿੱਚ ਫਾਲਤੂ ਐਡ ਕਰਨਾ ਹੈ ਜੀ। ਸਾਢੇ ਦਸ ਆਪਾਂ ਆਇਆ ਸੀਗਾ ਚੌਥਾ ਭਾਗ, ਇੱਕ ਇੰਚ ਐਡ ਕਰਕੇ ਕਿਉਂਕਿ ਸਲਾਈਆਂ ਵਿੱਚ ਆਉਣਾ ਹੈ। ਸਾਢੇ ਗਿਆਰਾਂ ਪਰ ਨਿਸ਼ਾਨ ਲਾਉਣਾ ਜੀ ਆਪਾਂ ਨੇ, ਕਿਉਂਕਿ ਜੀ ਪਲੇਟਾਂ ਵੀ ਪੈਣੀਆਂ ਜੀ, ਮੂਹਰਲੇ ਪਾਸੇ ਦੋ ਪਲੇਟਾਂ ਪਾਉਣੀਆਂ ਜੀ ਆਪਾਂ ਨੇ, ਠੀਕ ਹੈ। ਸੋ ਆਪਾਂ ਇਹ ਦੋ ਇੰਚ ਆਪਾਂ ਉੱਪਰ ਛੱਡ ਕੇ ਇਹਦਾ ਆਸਣ ਲਾਵਾਂਗੇ ਜੀ ਆਪਾਂ। ਹੁਣ ਗਿਆਰਾਂ ਇੰਚ ਪਰ ਨਿਸ਼ਾਨ ਲਾਵਾਂਗੇ ਆਸਣ ਦਾ, ਠੀਕ ਹੈ। ਦੋ ਇੰਚ ਉੱਪਰ ਉੱਪਰ ਛੱਡਣਾ ਤੇ ਗਿਆਰਾਂ ਇੰਚ ਪਰ ਨਿਸ਼ਾਨ ਲਾਵਾਂਗੇ ਜੀ ਆਪਾਂ, ਠੀਕ ਹੈ। ਕੋਈ ਵੀ palazzo ਬਣਾਉਣ ਵਾਸਤੇ ਤੁਸੀਂ ਅਗਲੇ ਲੰਬਾਈ, ਠੀਕ ਹੈ, ਜਿਵੇਂ palazzo ਬਣਿਆ ਹੋਇਆ ਜੀ ਉਹਦੇ ਅਕੋਰਡਿੰਗ ਹੀ ਆਪਾਂ ਨੇ ਆਸਣ ਰੱਖਣਾ ਹੁੰਦਾ ਹੈ ਜੀ, ਵੀ ਕਿੰਨਾ ਰੱਖਣਾ ਜੀ। ਜੇ ਤੁਸੀਂ ਵੱਡੇ ਆ ਜੀ, ਹੁਣ ਇਹ ਅਸੀਂ ਚੌਦਾਂ ਪੰਦਰਾਂ ਸਾਲ ਕੁੜੀ ਦੇ ਬਣਾ ਰਹੇ ਹਾਂ ਅਸੀਂ, ਥੋੜ੍ਹੀ ਹੈਲਦੀ ਹੈ ਕੁੜੀ, ਠੀਕ ਹੈ। ਇਹ ਤਾਂ ਅਸੀਂ ਗਿਆਰਾਂ ਇੰਚ ਰੱਖ ਰਹੇ ਹਾਂ ਆਸਣ, ਠੀਕ ਹੈ। ਵੱਡਿਆਂ ਦਾ ਬਣਾਉਣਾ ਹੈ, ਲੇਡੀਜ਼ ਦਾ ਬਣਾਉਣਾ ਹੈ ਜੀ, ਉਹਦਾ ਬਾਰਾਂ ਇੰਚ ਵੀ ਆਸਣ ਰੱਖ ਸਕਦੇ ਹੋ ਤੁਸੀਂ, ਠੀਕ ਹੈ। ਉਹਦੇ ਖਾਸ ਨਾਪਣੇ ਦੀ ਲੋੜ ਨਹੀਂ ਹੁੰਦੀ, ਜਿਵੇਂ ਆਪਾਂ ਸਲਵਾਰ ਆਸਣ ਰੱਖਦੇ ਹਾਂ ਬਾਰਾਂ ਤੇਰਾਂ ਚੌਦਾਂ ਹੈ ਨਾ, ਉਹਦੇ ਅਕੋਰਡਿੰਗ ਰੱਖ ਲਿਆ ਕਰੋ ਜੀ। ਬਸ ਦੋ ਇੰਚ ਆਪਾਂ ਨੇ ਕਾਟ ਪਾ ਦੇਣੀ ਵਿੱਚ, ਠੀਕ ਹੈ। ਸਾਢੇ ਗਿਆਰਾਂ ਕਰਕੇ ਆਪਾਂ ਨੇ ਇੱਥੇ ਦੇ ਦੋ ਇੰਚ ਆਪਾਂ ਨੇ ਵੱਧ ਰੱਖਣਾ ਹੈ ਜੀ, ਠੀਕ ਹੈ, ਕਾਟ ਪਾਉਣ ਵਾਸਤੇ। ਆ ਦੇਖੋ, ਠੀਕ ਹੈ, ਇੱਥੋਂ ਦੇ ਆਪਣਾ ਨੌ ਇੰਚ ਬਣਦਾ ਹੈ ਜੀ, ਠੀਕ ਹੈ। ਜਦੋਂ ਆਪਾਂ ਨੇ ਕਾਟ ਪਾ ਦੇਣੀ ਤਾਂ ਇਹੀ ਆਪਣਾ ਇਹ ਆ ਦੇਖੋ ਸਾਢੇ ਗਿਆਰਾਂ ਇੰਚ ਤੱਕ ਆ ਜਾਣਾ ਜੀ ਆਪਣਾ, ਠੀਕ ਹੈ। ਸੋ ਆਪਾਂ ਇਹਦੇ ਅਕੋਰਡਿੰਗ ਹੀ ਇਹ ਸਾਰੀ ਨਿਸ਼ਾਨੀਆਂ ਲਾਵਾਂਗੇ ਜੀ, ਠੀਕ ਹੈ। ਸਾਢੇ ਗਿਆਰਾਂ, ਠੀਕ ਹੈ। ਜਿਹੜੀ ਆਪਾਂ ਨੇ ਸੈਂਟਰ ਦਾ ਨਿਸ਼ਾਨ ਲਾਇਆ ਇਹਦੇ ਰੱਖ ਕੇ ਹੀ ਆਪਾਂ ਨੇ ਬਸ ਆਪਾਂ ਨੇ ਕਾਟਾਂ ਪਾ ਲੈਣੀ ਹੈ ਜੀ, ਹੋਰ ਕੁਛ ਨਹੀਂ ਕਰਨਾ ਹੈ। ਇੱਥੋਂ ਤੋਂ ਆਪਾਂ ਨੇ ਡੂੰਘੀ ਕਾਟ ਨਹੀਂ ਲੈ ਕੇ ਜਾਣੀ ਹੈਗੀ, ਇੱਕ ਇੰਚ ਦੀ ਕਾਟ ਪਾਉਣੀ ਹੈ ਜੀ ਆਪਾਂ ਨੇ palazzo ਦੀ, ਠੀਕ ਹੈ ਜੀ। ਇੱਥੋਂ ਵੀ ਆਪਾਂ ਇੱਕ ਨਾਪ ਲੈਂਦੇ ਹਾਂ ਜੀ ਵੀ ਕਿੰਨਾ ਹੈ, ਇੱਥੇ ਨੌ ਇੰਚ ਸੀਗਾ ਤੇ ਇੱਥੇ ਇੱਕ ਨਿਸ਼ਾਨ ਲਾ ਕੇ ਨੌ ਇੰਚ ਰੱਖ ਲੈਂਦੇ ਹਾਂ ਜੀ। ਤੇ ਹੁਣ ਆਪਾਂ ਸਕੇਲ ਦੀ ਹੈਲਪ ਨਾਲ ਆਪਾਂ ਕਾਟ ਪਾਵਾਂਗੇ। ਇੱਥੇ ਫਰੰਟ ਦੇ ਕਢਾਈ ਕਰਕੇ ਜੇ ਅਸੀਂ ਸੱਤ ਇੰਚ ਮੂਹਰੀ ਤਿਆਰ ਰੱਖਦੇ ਹਾਂ, ਸੱਤ ਇੰਚ ਮੂਹਰੀ ਤਿਆਰ ਰੱਖਣੀ ਹੈ ਜੀ ਇਹਨਾਂ ਦੀ, ਤਾਂ ਕਢਾਈ ਵਿੱਚ ਕਟਿੰਗ ਕਰ ਹੁੰਦੀ ਹੈ ਜੀ। ਆਪਾਂ ਨੇ ਕੀ ਕਰਨਾ, ਇੱਥੇ ਇੱਕ ਇੰਚ ਹੋਰ ਵਧਾ ਲੈਣਾ ਜੀ ਆਪਾਂ ਨੇ, ਇਹਦੇ ਨੌ ਇੰਚ ਕਟਿੰਗ ਕਰ ਦੇਣੀ। ਜਿਹੜੀ ਆਪਣੇ ਫਰੰਟ ਬੈਕ ਦੇ ਆਪਾਂ ਨੇ ਪੱਲਾ ਕੱਟਣਾ ਜੀ, ਉੱਥੇ ਆਪਾਂ ਇੱਕ ਇੰਚ ਕੱਟਾਂ ਕੱਟਾਂਗੇ ਫਾਲਤੂ, ਤਾਂ ਕਿ ਜਿਹੜੀ ਕਢਾਈ ਕਵਰ ਹੋ ਜਾਵੇ ਸਾਰੀ, ਨਹੀਂ ਸਾਰੀ ਕਢਾਈ ਕਟਿੰਗ ਹੋਣੀ ਜੀ ਵਿੱਚ।
ਆਪਾਂ ਜੀ ਕਾਟ ਪਾ ਲੈਣੇ ਹਾਂ ਸਕੇਲ ਦੀ ਹੈਲਪ ਨਾਲ, ਠੀਕ ਹੈ। ਜਿੱਥੇ ਆਪਣਾ ਕਾਟ ਦਾ ਨਿਸ਼ਾਨ ਆਉਂਦਾ, ਉਹਦੇ ਨਾਲ ਨਾਲ ਆਪਾਂ ਇੱਕ ਨਿਸ਼ਾਨ ਲਾ ਦਾਂਗੇ, ਜਿੱਥੇ ਆਪਣਾ ਆਸਣ ਲੱਤਾ ਸੀਗਾ। ਇਸੇ ਤਰ੍ਹਾਂ ਆਪਾਂ ਦੂਜੇ ਪਾਸੇ ਵੀ ਨਿਸ਼ਾਨ ਲਾਵਾਂਗੇ, ਠੀਕ ਹੈ, ਇੱਥੇ ਤੱਕ, ਠੀਕ ਹੈ। ਥੋੜਾ ਇਹਨੂੰ ਗੋਲਾਈ ਦੇਵਾਂਗੇ ਜੀ, ਠੀਕ ਹੈ, ਠੀਕ ਹੈ ਜੀ। ਸੋ ਆਪਣੀ ਕਾਟ ਪੈ ਗਈ ਹੈ ਜੀ। ਇਹ ਖੁੱਲਾ ਤਾਂ ਲੱਗਦਾ ਜੀ ਤੁਹਾਨੂੰ ਵੀ ਆਪਾਂ ਨੇ ਕਢਾਈ ਵਿੱਚ ਕਵਰ ਕਰੀ ਹੈ ਜੀ ਇਹਦੀ ਸਾਰੀ ਉਹ, ਠੀਕ ਹੈ। ਤੇ ਆਪਾਂ ਕਾਟ ਪਾ ਲੈਂਦੇ ਹਾਂ ਜੀ। ਹੁਣ ਜਿੱਥੇ ਆਪਾਂ ਨਿਸ਼ਾਨ ਲਾਏ ਜੀ, ਕਟਿੰਗ ਕਰ ਲੈਂਦੇ ਆ, ਠੀਕ ਹੈ। ਤੇ ਇੱਧਰੋਂ ਵੀ ਕੱਪੜਾ ਕਟਿੰਗ ਕਰ ਦਿੰਦੇ ਆ। ਫਰੰਟ ਦੀ ਕਾਟ ਆਪਾਂ ਨੇ ਪਾ ਲਈ ਹੈ ਜੀ, ਤੇ ਹੁਣ ਆਪਾਂ ਪਿਛਲੇ ਬੈਕ ਦੀ ਕਾਟ ਪਾਉਣੇ ਆ ਜੀ। ਪਿਛਲੇ ਪੱਲੇ ਕੱਟਦੇ ਆ। ਆਪਾਂ ਨੇ ਬੈਕ ਪੱਲੇ ਸਾਈਡ ਕਰਕੇ ਰੱਖ ਲਿਆ ਫਰੰਟ ਵਾਲਾ ਕੱਪੜਾ, ਠੀਕ ਹੈ। ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਜਿਹੜੀ palazzo ਦੀ ਬੈਕ ਸਾਈਡ ਦੀ ਉਹਦੇ ਆਪਾਂ ਬਿਲਕੁਲ ਨਹੀਂ ਛੇੜਨਾ, ਜਿਵੇਂ ਹੈ ਉਵੇਂ ਨਾਲ ਨਾਲ ਕਟਿੰਗ ਕਰਨੀ ਹੈ ਜੀ ਇਹਦੇ, ਠੀਕ ਹੈ। ਇੱਥੋਂ ਅਸੀਂ ਦੋ ਦੋ ਇੰਚ ਫਾਲਤੂ ਰੱਖ ਲਿਆ ਜੀ, ਠੀਕ ਹੈ। ਦੋ ਇੰਚ ਰੱਖ ਕੇ ਕਾਟ ਪਾ ਲਈ ਹੈ ਜੀ। ਇੱਥੋਂ ਘਟਾਉਂਦੇ ਘਟਾਉਂਦੇ ਡੇਢ ਇੰਚ, ਡੇਢ ਇੰਚ ਤੇ ਸਵਾ ਇੰਚ ਦਾ ਹੇਠੋਂ ਕੀਤਾ ਹੈ ਜੀ ਅਸੀਂ, ਠੀਕ ਹੈ। ਨਿਸ਼ਾਨ ਲਾ ਲਿਆ ਜੀ, ਕਿਉਂਕਿ ਮੂਹਰੀ ਪਹਿਲਾਂ ਹੀ ਵੱਡੀ ਹੈ ਜੀ ਕਢਾਈ ਕਰਕੇ, ਠੀਕ ਹੈ। ਇਹ ਕੱਪੜਾ ਵਿੱਚ ਲੈਣ ਵਾਸਤੇ ਹੀ ਕੀਤਾ, ਬਾਕੀ ਕਢਾਈ ਆ ਜੂਗੀ ਸਾਡੀ, ਠੀਕ ਹੈ ਜੀ। ਇੱਥੇ ਅਸੀਂ ਦੋ ਇੰਚ ਦੀ ਕਾਟ ਪਾਈ ਤਿਰਛੀ ਉੱਪਰ, ਠੀਕ ਹੈ। ਤੇ ਆਪਾਂ ਨੇ ਫਰੰਟ ਦੇ ਨਾਲ ਮਿਲਾਤੀ ਹੈ ਜੀ, ਠੀਕ ਹੈ। ਆਪਾਂ ਇਹਨੂੰ ਕਟਿੰਗ ਕਰ ਲੈਂਦੇ ਆ ਜੀ, ਠੀਕ ਹੈ। ਜਿਹੜਾ ਪਿਛਲਾ ਪੱਲਾ ਜੀ, ਨਾਲ ਨਾਲ ਹੀ ਕਟਿੰਗ ਕਰਨੀ ਹੈ ਆਪਾਂ ਨੇ ਬੈਕ ਦੀ, ਇਹ ਕੋਈ ਘੱਟ ਵੱਧ ਨਹੀਂ ਕਰਨੀ ਹੈਗੀ, ਠੀਕ ਹੈ। ਜਿਵੇਂ ਪੱਲਾ ਰੱਖਿਆ ਹੋਇਆ ਉਵੇਂ ਹੀ ਕਰਾਂਗੇ, ਠੀਕ ਹੈ।
ਅਸੀਂ ਥੋੜ੍ਹੀ ਇੱਥੇ ਗੋਲਾਈ ਦਿੱਤੀ ਹੈ ਜੀ, ਠੀਕ ਹੈ। ਫਿਰ ਪੱਲਾ ਸਿੱਧਾ ਰਹਿਣਾ ਜੀ ਆਪਣਾ ਜਦੋਂ ਆਪਾਂ ਨੇ ਇਲਾਸਟਿਕ ਪਾਉਣੀ ਹੈ। ਬਿਲਕੁਲ ਤਿਰਛਾ ਕੱਟ ਨਹੀਂ ਕੀਤਾ ਹੈਗਾ, ਠੀਕ ਹੈ ਜੀ। palazzo ਦੀ ਕਟਿੰਗ ਆਪਣੀ ਹੋ ਗਈ ਹੈ ਜੀ, ਠੀਕ ਹੈ। ਤੇ ਉੱਪਰ ਜਿਹੜੀ ਆਪਾਂ ਨੇ ਮੂਹਰੇ ਆਪਣੇ ਬੈਲਟ ਚਾੜਨੀ ਤੇ ਪਿੱਛੇ ਆਪਾਂ ਇਲਾਸਟਿਕ ਪਾਉਣੀ, ਉਹਦਾ ਐਕਸਟਰਾ ਕੱਪੜਾ ਲੱਗੂਗਾ ਜੀ ਵਿੱਚ, ਠੀਕ ਹੈ ਜੀ। ਤੇ ਹੁਣ ਆਪਾਂ ਜੇਬ ਕਟਿੰਗ ਕਰਦੇ ਆਂ ਵੀ ਅਸੀਂ ਕਿਵੇਂ ਕਰਦੇ ਆਂ, ਉਹ ਤੁਹਾਨੂੰ ਦੱਸ ਦਿੰਦੇ ਆ ਜੀ, ਠੀਕ ਹੈ। ਇਹ ਕੱਪੜਾ ਲੈ ਲਿਆ ਜੀ, ਨਾਲੋਂ ਬਚਿਆ ਹੋਇਆ ਸੀਗਾ। ਛੋਟੀ ਜਿਹੀ ਜੇਬ ਲਾਉਣੀ ਹੈ ਜੀ, ਠੀਕ ਹੈ। ਛੇ ਇੰਚ ਆਪਾਂ ਇੱਧਰ ਨੂੰ ਲਾਵਾਂਗੇ, ਠੀਕ ਹੈ। ਵੈਸੇ ਚੌਦਾਂ ਇੰਚ ਹੁੰਦੀ ਹੈ ਤਿਆਰ, ਆਪਾਂ ਛੋਟੀ ਜਿਹੀ ਜੇਬ ਲਾਉਣੀ ਹੈ ਜੀ, ਠੀਕ ਹੈ। ਸਾਢੇ ਕੁ ਬਾਰਾਂ ਇੰਚ ਪਰ ਲਾਵਾਂਗੇ। ਆ ਦੇਖੋ ਤੇ ਆਪਾਂ ਨੇ ਕਾਟ ਕਿਵੇਂ ਦੇਣੀ ਹੈ ਇਹਨੂੰ, ਠੀਕ ਹੈ। ਇੱਥੋਂ ਆਪਾਂ ਨੇ ਗੋਲਾਈ ਪਾ ਦੇਣੀ ਹੈ ਜੀ, ਠੀਕ ਹੈ, ਜੇਬ ਕੱਟ ਕਰਨ ਵਾਸਤੇ, ਠੀਕ ਹੈ। ਆਪਣੀ ਜੇਬ ਦੀ ਕਟਿੰਗ ਹੋ ਗਈ ਹੈ ਜੀ। ਤਾਂ ਸਾਡੀ ਵੀਡੀਓ ਵਧੀਆ ਲੱਗੇ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।